Mansa ਵਿਖੇ ਨਰਮੇ ਦੀ ਸਰਕਾਰੀ ਖਰੀਦ ਨਾ ਸ਼ੁਰੂ ਹੋਣ ਕਰਕੇ ਕਿਸਾਨ ਆਪਣਾ ਚਿੱਟਾ ਸੋਨਾ ਕੌਡੀਆਂ ਦੇ ਭਾਅ ਵੇਚਣ ਲਈ ਮੰਡੀ ਦੇ ਵਿੱਚ ਮਜਬੂਰ ਹਨ ਅਤੇ ਮੰਡੀ ਦੇ ਵਿੱਚ ਨਰਮੇ ਦੇ ਅੰਬਾਰ ਲੱਗੇ ਹਨ। ਇਸ ਵਾਰ ਨਰਮੇ ਦੀ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਰੇਟ ਚਾਰ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਤੋਂ ਸੱਤ ਹਜ਼ਾਰ ਪ੍ਰਤੀ ਕੁਇੰਟਲ ਖਰੀਦਿਆ ਜਾ ਰਿਹਾ ਹੈ, ਜਦੋਂ ਕਿ ਐਮਐਸਪੀ ਤੇ ਨਰਮੇ ਦਾ ਰੇਟ ਅੱਠ ਹਜ਼ਾਰ ਤੋਂ ਜ਼ਿਆਦਾ ਪ੍ਰਤੀ ਕੁਇੰਟਲ ਹੈ। ਕਿਸਾਨ ਨਰਮੇ ਦੀ ਸਰਕਾਰੀ ਖਰੀਦ ਅਤੇ ਉਚਿਤ ਰੇਟ ਦੀ ਮੰਗ ਕਰ ਰਹੇ ਹਨ।
ਪਿੰਡ ਤੋਂ ਆ ਜੀ, ਨਰਮਾ ਵੇਚਣ ਆਏ ਸੀ। ਬਹੁਤ ਚੰਗਾ ਪਾਲਿਆ ਹੋਇਆ ਨਰਮਾ, ਪੁੱਤਾਂ ਵਾਂਗੂ ਪਾਲਿਆ। ਬਹੁਤ ਨੁਕਸਾਨ ਪਹਿਲਾਂ ਰੱਬ ਨੇ ਕਰਤਾ ਕੁਛ, ਹੁਣ ਆਹ ਖਰੀਦ ਵਾਲੇ ਕਰ ਰਹੇ ਨੇ ਕਿ ਜਮੀ ਕੁਛ ਨਹੀਂ ਰੇਟ ਮਿਲ ਰਿਹਾ ਸਾਨੂੰ। ਸਾਨੂੰ ਜਿੰਨਾ ਐਮ ਐਸ ਪੀ ਦਾ ਰੇਟ ਵੀ ਨਹੀਂ ਮਿਲ ਰਿਹਾ। ਬਹੁਤ ਬਹੁਤ ਖੇਚਲਾ ਕਰਦੇ ਆ ਜੀ, ਬਹੁਤ ਉਹ ਕਰਦੇ ਆ ਜੀ, ਬਹੁਤ ਸਪਰੇਹਾਂ ਕਰੀਆਂ ਮਹਿੰਗੀਆਂ ਤੋਂ ਮਹਿੰਗੀਆਂ ਲਿਆ ਕੇ।
ਕਿੰਨਾ ਕੁ ਜਿਹੜਾ ਬ- ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜਦੋਂ ਫਸਲ ਨੂੰ ਉਗਾਉਣੇ ਹੋ ਤੇ ਫਿਰ ਵੇਚਣ ਆਉਂਦੇ ਹੋ?
ਹਾਂਜੀ, ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ, ਜਿੰਨੀਆਂ ਵੀ ਕਹਦੇ ਉਨੀਆਂ ਆਉਂਦੀਆਂ। ਪਾਣੀ ਮਸਾਂ ਮਿਲਦਾ, ਪਾਣੀ ਪਹਿਲਾਂ ਥੋੜਾ ਸੀਗਾ, ਹੁਣ ਹੁਣ ਫੇਰ ਹੁਣ ਉਹ ਕਰਦੇ ਆ ਜੀ, ਪਾਣੀ ਫੇਰ ਵੀ ਨਹੀਂ ਲੱਗ ਰਿਹਾ।
ਹੁਣ ਮਾਰਤਾ।
ਹੁਣ ਮਾਰਤਾ ਕੁਛ, ਮਾਰਨੇ ਬਹੁਤ ਉਹ ਕਰਤਾ ਜੀ ਨੁਕਸਾਨ।
ਫਸਲਾਂ ਦੀ ਮਾਰ ਬਹੁਤ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਵੀ?
ਮੰਗ ਤੋਂ ਤਾਂ ਅਸੀਂ ਇਹੀ ਕਰ ਰਹੇ ਹਾਂ ਵੀ ਸਾਨੂੰ ਇੱਕ ਤਾਂ ਮਾਰ ਮਿਲਣੀ ਚਾਹੀਦੀ ਹੈ ਜੀ ਤੇ ਬਾਕੀ ਸਾਨੂੰ ਰੇਟ ਮਿਲਣਾ ਚਾਹੀਦਾ ਜੀ ਪੂਰਾ।
ਅੱਠ ਹਜ਼ਾਰ ਤੱਕ ਘੱਟੋ ਘੱਟ ਰੇਟ ਹੋਵੇ ਵੀ ਅੱਠ ਹਜ਼ਾਰ ਤੱਕ ਘੱਟ ਰੇਟ।
ਹਾਂ, ਅੱਠ ਹਜ਼ਾਰ ਤੋਂ ਤਾਂ ਹਾਂ ਉੱਪਰ ਮਿਲਣਾ ਹੀ ਚਾਹੀਦਾ।
ਸਾਡਾ ਪਿੰਡ ਟਾਂਡੀਆਂ, ਜ਼ਿਲ੍ਹਾ Mansa ਜੀ। ਅਸੀਂ ਨਰਮੇ ਦੀ ਫਸਲ ਲੈ ਕੇ ਆਏ ਹਾਂ ਜੀ।
ਤੇ ਇੱਥੇ ਕੀ ਹਾਲਾਤ ਨੇ ਵੀ ਅਹ, ਨਰਮੇ ਦੇ ਜਿਹੜਾ ਵਾਜਬ ਰੇਟ ਮਿਲ ਰਿਹਾ ਜਿੰਨਾ ਚਾਹੁੰਦੇ ਸੀਗੇ?
ਨਹੀਂ, ਹਾਲ ਤਾਂ ਬੁਰੀ ਹੈ ਜੀ ਨਰਮੇ ਦੇ। ਤੁਸੀਂ ਹੁਣ ਦੇਖੋ ਨਰਮਾ ਦੋ ਢੇਰੀਆਂ ਮੇਰੀਆਂ, ਇੱਕ ਤਾਂ ਲੱਗੀ ਅਠਵੰਜਾ ਸੌ ਜੀ ਤੇ ਇੱਕ ਲੱਗੀ ਹੈ ਮੇਰੀ ਬਾਹਠ ਸੌ ਰੁਪਈਆ। ਠੀਕ ਹੈ ਜੀ। ਤੇ ਰੇਟ ਨੂੰ ਤੁਸੀਂ ਦੇਖ ਲਓ ਜੀ, ਖਰਚਾ ਪੈ ਜਾਂਦਾ ਕਿੰਨਾ। ਤੇ ਐਤਕੀ ਬਈਏ ਆਏ ਆ ਸਾਡੇ ਦੋ ਹਜ਼ਾਰ ਬਾਈ ਸੌ ਤੇ ਜੀ ਕੁਆਂਟਲ ਦਾ ਰੇਟ। ਤੇ ਹੁਣ ਦੇਖ ਲਓ ਸਾਨੂੰ ਕੀ ਬਚੂਗਾ ਜੀ। ਸੱਤ ਅੱਠ ਵੱਜ ਗਈਆਂ ਤੇ ਨਰਮੇ ਤੇ ਸਪਰੇਆਂ ਜੀ। ਤੇ ਸਪਰੇਅ ਦਾ ਵੀ ਨਹੀਂ ਰੇਟ ਘੱਟ ਹੁੰਦਾ ਜੀ, ਫਸਲ ਦਾ ਮਿਲਦਾ ਨਹੀਂ ਭਾਅ ਪੂਰਾ। ਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਮਾੜਾ ਮੋਟਾ ਰੇਟ ਰੂਟ ਇਹਦਾ ਵਧਾਇਆ ਜਾਵੇ ਤਾਂ ਹੀ ਅਸੀਂ ਬਚਾਂਗੇ, ਨਹੀਂ ਤਾਂ ਸਾਡੀ ਤਾਂ ਕਹਾਣੀ ਨਰਮੇ ਵਾਲਿਆਂ ਦੀ ਖਤਮ ਹੈ ਜੀ।
ਹੂੰ। ਕੀ ਲ- ਆਸ ਹੁੰਦੀ ਹੈਗੀ, ਉਹ ਆਸਾਂ ਪੂਰੀਆਂ ਹੁੰਦੀਆਂ ਨੇ ਜਦੋਂ ਕਿਸਾਨ ਫਸਲ ਬੀਜਦਾ?
ਨਹੀਂ, ਆਸ ਤਾਂ ਬਹੁਤ ਸੋਚਦੇ ਆ ਜੀ ਕਿਸਾਨ। ਕਿਸੇ ਨੇ ਕੁੜੀ ਦਾ ਵਿਆਹ ਕਰਨਾ ਹੈ, ਕਿਸੇ ਨੇ ਘਰ ਪਾਉਣਾ ਹੈ, ਕਿਸੇ ਨੇ ਕੀ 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 ਕਰਨਾ, ਕਿਸੇ ਨੇ ਕਰਜ਼ਾ ਲਾਉਣਾ ਜੀ ਆਪਦਾ। ਗੱਲ ਕਰ ਕੋਈ ਆਸਾਂ ਸਾਰਾ ਪਾਣੀ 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 ਫਿਰ ਗਿਆ ਜੀ। ਇੱਕ ਵਾਰ ਸਾਡਾ ਰੱਬ ਨਹੀਂ ਸਾਥ ਦੇ ਰਿਹਾ ਜੀ। ਨਰਮੇ ਐਤਕੀ ਆਸ ਸੀਗੀ ਜੀ ਤੀਹ ਮਣ ਤੋਂ ਪਲੱਸ ਰਹਿਣਗੇ। ਗੱਲ ਕਰ ਜਿਹੜਾ ਕੁਦਰਤ ਨੇ ਕਰਤਾ ਜੀ ਮੀਂਹ ਦਾ, ਸਾਡਾ ਨਰਮਾ ਜਮਾ ਖਤਮ ਕਰਤਾ ਜੀ। ਨਰਮੇ ਸਾਡੇ ਸੱਤ ਅੱਠ ਮਣ ਚ ਹੀ ਰਹਿਣਗੇ ਜੀ।
ਕੀ ਕਾਰਨ ਆ ਕਿਸਾਨ ਖੁਸ਼ਹਾਲ ਕਿਉਂ ਨਹੀਂ ਹੁੰਦਾ? ਲਗਾਤਾਰ ਕਰਜ਼ਾ ਚੜ੍ਹਦੇ ਜਾਂਦਾ ਗਾ, ਨਾਲ ਇੰਨੀ ਮਿਹਨਤ ਕਰਦਾ ਗਾ।
ਫਿਰ ਉਹ ਜੇ ਰੇਟ ਮਿਲੂ ਫੇਰ ਹੀ ਕਿਸਾਨ ਹੋਊਗਾ ਜੀ। ਰੇਟ ਤਾਂ ਹੁਣ ਤੁਹਾਨੂੰ ਦੇ- ਦੇਖ ਲਓ, ਤੁਸੀਂ ਆਪ ਦੇਖਿਆ ਹੈਗਾ ਵੀ ਇਹ ਅਠਵੰਜਾ ਸੌ ਕੋਈ ਰੇਟ ਹੈ ਜੀ, ਪੰਜ ਹਜ਼ਾਰ ਤੋਂ ਬੋਲੀ ਸਟਾਰਟ ਹੁੰਦੀ ਹੈ।
ਹੂੰ।
ਘੱਟੋ ਘੱਟ ਅੱਠ ਹਜ਼ਾਰ ਤੋਂ ਉੱਪਰ ਤਾਂ ਸਟਾਰਟ ਹੋਵੇ ਜੀ ਬੋਲੀ, ਫੇਰ ਹੀ ਕੁਝ ਬਣੂ ਕਿਸਾਨ ਦਾ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਬਸ ਰੇਟ ਦੀ ਹੈ ਜੀ, ਜਾਂ ਕੋਈ ਮਾੜਾ ਮੋਟਾ ਕੋਈ ਭੱਤਾ ਭੁੱਤਾ ਦੇਵੇ ਸਰਕਾਰ ਸਾਨੂੰ, ਇਹੀ ਹੈ ਜੀ। ਨਹੀਂ ਤਾਂ ਸਾਡੀ ਨਰਮੇ ਵਾਲਿਆਂ ਦੀ Mansa ਜ਼ਿਲ੍ਹਾ ਤਾਂ ਜੀ ਖਤਮ ਹੈ ਜੀ ਬਸ ਕਹਾਣੀ।
ਇਹੀ ਕਾਰਨ ਆ ਵੀ ਲੋਕ ਨਰਮੇ ਤੋਂ ਦੂਰ ਹੁੰਦੇ ਜਾ ਰਹੇ ਆ ਦੂਜੀਆਂ ਫਸਲਾਂ?
ਨਹੀਂ, ਹਾਂ, ਨਰਮੇ ਤੋਂ ਇਹੀ ਕਾਰਨ ਹੈ। ਪਹਿਲਾਂ ਤਾਂ ਸੁੰਡੀ ਨੇ ਖਾ ਲਿਆ ਜੀ, ਐਤਕੀ ਮਾੜੀ ਮੋਟੀ ਬਚਤ ਹੋਈ ਹੈ ਜੀ। ਮੱਛਰ ਮੱਛਰ ਬਹੁਤ ਸੀ, ਦਵਾਈਆਂ ਨੇ ਕੰਮ ਨਹੀਂ ਕਰਿਆ। ਦਵਾਈਆਂ ਨੇ ਕਰ ਕਰ ਵੀ ਦੇਖ ਲਿਆ, ਨਰਮਾ ਪਾਸ ਕਰ ਲਿਆ ਜੀ, ਰੱਬ ਨੇ ਸਾਥ ਨਹੀਂ ਦਿੱਤਾ।
Mansa, ਜ਼ਿਲ੍ਹਾ Mansa ਦੇ ਮੰਡੀਆਂ ਵਿੱਚ ਹੁਣ ਤੱਕ ਸਤਾਰਾਂ ਸੌ ਚਾਰ ਕੁਇੰਟਲ, ਕੱਲ੍ਹ ਤੱਕ ਸਤਾਰਾਂ ਸੌ ਚਾਰ ਕੁਇੰਟਲ ਅਰਾਈਵਲ ਹੋ ਚੁੱਕੀ ਹੈ ਨਰਮੇ ਦੀ, ਉਹਦੀ ਖਰੀਦ ਹੋ ਚੁੱਕੀ ਹੈ। ਇਸ ਤੋਂ ਇਲਾਵਾ ਸਾਡੇ ਆਪਣੇ ਇਹਨਾਂ ਦੇ ਖਰੀਦ ਪ੍ਰਬੰਧਾਂ ਦੇ ਪੂਰੇ ਮੁਕੰਮਲ ਕਰ ਲਏ ਗਏ ਨੇਗੇ। ਇਸ ਤੋਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਕਿਸਾਨ ਭਰਾਵਾਂ ਨੂੰ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ ਵੀ ਸੀ ਸੀ ਆਈ ਦੀ ਖਰੀਦ ਇੱਕ ਅਕਤੂਬਰ ਤੋਂ ਸ਼ੁਰੂ ਹੋਣੀ ਹੈਗੀ ਮੰਡੀ ਦੇ ਵਿੱਚ। ਇਸ ਸੰਬੰਧੀ ਤੁਹਾਨੂੰ ਸੂਚਿਤ ਕਰਨਾ ਚਾਹੁੰਦੇ ਹਾਂ। ਸੀ ਸੀ ਆਈ ਆਪਦੇ ਮਾਪਦੰਡਾਂ ਅਨੁਸਾਰ ਐਮ ਐਸ ਪੀ ਦੇ ਰੇਟ 'ਤੇ ਖਰੀਦਦੀ ਹੈ। ਉਹਨਾਂ ਦਾ ਵੱਧ ਤੋਂ ਵੱਧ ਰੇਟ ਇਕਿਆਸੀ ਸੌ ਦਸ ਰੁਪਏ ਹੈ।
ਤੇ ਹੁਣ ਕਿਸਾਨਾਂ ਦੇ ਉਹ ਵਿੱਚ ਕਹਿ ਰਹੇ ਆ, ਕਹਿੰਦੇ ਚਾਰ ਹਜ਼ਾਰ ਤੋਂ ਛੇ ਹਜ਼ਾਰ ਸੱਤ ਦੀ ਕੋਈ ਘੱਟ ਰੇਟ ਮਿਲ ਰਿਹਾ ਹੈਗਾ।
ਨਹੀਂ, ਇਸ ਬਾਰੇ ਇਸ ਬਾਰੇ ਆਪਣਾ ਵੀ ਸੀ ਸੀ ਆਈ ਇਸ ਲਈ ਤੁਹਾਨੂੰ ਸੂਚਿਤ ਕਰ ਰਹੇ ਹਾਂ ਕਿ ਵੀ ਸੀ ਸੀ ਆਈ ਦੀ ਇੱਕ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਖਰੀਦ।
ਤੇ ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਬਸ ਤੁਹਾਡੇ ਰਾਹੀਂ ਅਪੀਲ ਕਰਨਾ ਚਾਹੁੰਦਾ ਵੀ ਆਪਦਾ ਸੁਕਾ ਕੇ ਲਿਆਉਣ ਕਿਸਾਨ ਨਰਮਾ, ਤਾਂ ਕਿ ਉਹਨਾਂ ਨੂੰ ਵਧੀਆ ਤੋਂ ਵਧੀਆ ਰੇਟ ਦਵਾ ਸਕੀਏ ਅਸੀਂ ਮੰਡੀ ਵਿੱਚ।
Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।